ਓ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਏ ਰੁਤਬਾ ਮੂਸੇ ਵਾਲੇ ਦਾ। ਤੇ ਮੈਂ ਨਾ ਫਿਰ ਉਸੇ ਟਾਈਮ ਹੀ ਸੋਚ ਲਿਆ ਕਿ ਜੇ ਬਣਨਾ ਤਾਂ ਕਲਾਕਾਰ ਹੀ ਬਣਨਾ ਆ। ਤੇ ਮੈਂ ਉਸ ਤੋਂ ਬਾਅਦ ਫਿਰ ਮੈਂ ਇਸ ਟਰੈਕ ਦੇ ਉੱਤੇ ਜਾਣਾ ਸ਼ੁਰੂ ਕਰਤਾ, ਹੈ ਨਾ। ਬਹੁਤ ਲੋਕਾਂ ਨੇ ਮੈਨੂੰ ਸਮਝਾਇਆ, ਮੇਰੀ ਮਾਤਾ ਸ਼੍ਰੀ ਨੇ ਮੈਨੂੰ ਸਮਝਾਇਆ, ਮੇਰੇ ਬਾਪੂ ਨੇ ਸਮਝਾਇਆ ਨਾ, ਕਾਫੀ ਮੇਰੇ ਯਾਰ ਮਿੱਤਰਾਂ ਨੇ ਸਮਝਾਇਆ ਕਿ ਨਸ਼ੇ ਦੇ ਵੱਲ ਨਾ ਜਾਈਂ। ਓ ਸਾਡੇ ਤੇ ਹੀ ਆਉਣ ਚੜ੍ਹ ਚੜ੍ਹ ਕੇ, ਓ ਜਿਹੜੇ ਸਾਡੇ ਸਿਰੋਂ ਚੜ੍ਹੇ ਬੱਲੀਏ। ਲੋਕਾਂ ਤੋਂ ਪਿਆਰ ਪਹਿਲੇ ਗਾਣੇ 'ਚ ਜੀ ਦੇਖੋ, ਕਿਉਂਕਿ ਮੈਨੂੰ ਕੋਈ ਜਾਣਦਾ ਨਹੀਂ ਸੀਗਾ, ਹੈ ਨਾ। ਜਿੰਨਾ ਕੁ ਥੋੜ੍ਹਾ ਬਹੁਤਾ ਮਿਲਿਆ ਵਧੀਆ ਮਿਲਿਆ। ਮੇਰਾ 1.5 ਲੱਖ ਕ੍ਰੋਸ ਗਿਆ ਗਾਣਾ, 2 ਲੱਖ, ਹੈ ਨਾ, ਠੀਕ ਲੱਗਿਆ, ਹੈ ਨਾ। ਦੇਖੋ, ਫਸਟ ਆਰਟਿਸਟ ਵਾਸਤੇ ਪਹਿਲਾ ਗਾਣਾ ਇੰਨਾ ਜ਼ਿਆਦਾ ਜਾਣਾ ਮੇਰੇ ਵਾਸਤੇ ਗਰਵ ਵਾਲੀ ਗੱਲ ਹੈ ਕਿ ਹਾਂ ਚਲੋ ਮੈਨੂੰ ਪਬਲਿਕ ਨੇ ਸਪੋਰਟ ਕੀਤੀ ਹੈ ਨਾ ਉਸ ਟਾਈਮ। ਮੰਨਿਆ ਕਿ ਗੈਰਾਂ ਨਾਲ ਦਿਲ ਲਾ ਲਿਆ, ਹੁਣ ਕੀਹਦੇ ਨਾਲ ਦੁੱਖ ਸੁੱਖ ਵੰਡਦਾ। ਸਰਦਾਰ ਜੀ, ਕਿਹੜੇ ਕੰਮੀਂ ਪਾਤਾ ਤੁਸੀਂ ਆਪਣਾ ਮੁੰਡਾ, ਇਹਨੂੰ ਕੋਈ ਕੰਮ ਕੁੰਮ ਸਿਖਾਓ, ਹੈ ਨਾ, ਕਿੱਥੇ ਤੁਸੀਂ ਕਿਹੜੇ ਕੰਮੀਂ ਪਾਤਾ, ਮਤਲਬ ਇਹ ਗਲਤ ਹੈ, ਹੈ ਨਾ। ਤੇ ਪਰ ਫਿਰ ਮੇਰੀ ਮਾਤਾ ਸ਼੍ਰੀ ਨਾਲ ਮੇਰੇ ਬਾਪੂ ਕਹਿੰਦੇ ਸੀਗੇ ਵੀ ਇਹਨੂੰ ਹਟਾ ਦੇ, ਹੈ ਨਾ, ਸਕੂਲ 'ਚੋਂ ਹਟਾ ਦੇ, ਕਿੱਥੇ ਲਾਤਾ ਤੂੰ, 10-15 ਹਜ਼ਾਰ ਰੁਪਏ ਉੱਥੇ ਦੇਨੀ ਹੈ ਸਿੱਖਣ ਦੇ, ਯੇ ਵੋ ਵਗੈਰਾ। ਤੇ ਮਾਤਾ ਸ਼੍ਰੀ ਕਹਿੰਦੇ ਵੀ ਜੋ ਮਰਜ਼ੀ ਹੋ ਜੇ ਕਿ ਮੈਂ ਆਪਣੇ ਮੁੰਡੇ ਨੂੰ ਅੱਗੇ ਕਰਨਾ ਹੀ ਕਰਨਾ, ਚਾਹੇ ਕੁਛ ਹੋ ਜੇ।
ਮਤਲਬ ਅੱਜ ਬਹੁਤ ਖੁਸ਼ੀ, ਦੋ ਬੱਚੇ ਨੇ ਮੇਰੇ ਪਾਸ, ਦੋਏ ਮੇਰੇ ਅੱਛੇ ਆ ਬੱਚੇ, ਬਹੁਤ ਵਧੀਆ ਕਮਾ ਰਹੇ ਆ, ਖਾ ਰਹੇ ਆ। ਖੁਸ਼ੀ ਹੁੰਦੀ ਆ ਦੇਖ ਕੇ, ਇਕੱਲੇ ਪਏ ਵੀ ਸੋਚ ਕੇ ਲੱਗਦਾ ਵੀ ਹਾਂ ਮੈਂ ਅੱਛਾ ਆਪਣੇ ਬੱਚਿਆਂ ਨੂੰ ਅੱਛੀ ਅਕਲ ਦੇਈ ਆ ਮਤਲਬ।
ਮੈਂ ਜਦੋਂ ਆਪਣਾ ਛੋਟਾ ਸੀਗਾ ਨਾ, ਮਤਲਬ ਤੁਸੀਂ ਮੰਨ ਲਓ 8 ਕੁ ਸਾਲ ਦਾ ਸੀਗਾ ਮੈਂ, ਤੇ ਸਾਰੇ ਜਿਹੜੇ ਨਾਲ ਦੇ ਯਾਰ ਮਿੱਤਰ ਹੁੰਦੇ ਨੇ, ਸਾਰੇ ਕਹਿੰਦੇ ਨੇ ਕਿ ਪੰਪ ਦਿੰਦੇ ਨੇ ਕਿ ਅਬੇ ਆ ਗਾਣਾ ਸੁਣਾ ਦੇ, ਅਬੇ ਲੋਹੜੀ 'ਤੇ ਗਾਣਾ ਸੁਣਾ ਦੇ, ਦੀਵਾਲੀ 'ਤੇ ਗਾਣਾ ਸੁਣਾ ਦੇ, ਹੈ ਨਾ।
ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਤੁਸੀਂ ਦੇਖ ਰਹੇ ਹੋ on air. ਤੁਸੀਂ ਕਈ ਬਾਕਮਾਲ ਆਵਾਜ਼ਾਂ ਜਿਹੜੀਆਂ ਹਰ ਦਿਨ ਸੁਣਦੇ ਹੋਵੋਗੇ, ਪਰ ਕਈ ਲੋਕਾਂ ਨੂੰ ਜਿਹੜਾ ਕਿ ਪਲੇਟਫਾਰਮ ਹੁੰਦਾ ਹੈ ਉਹ ਬਹੁਤ ਸੋਹਣਾ ਮਿਲ ਜਾਂਦਾ ਹੈ, ਪਰ ਕਈ ਲੋਕ ਅਭੇ ਵਰਗੇ ਜਿਨ੍ਹਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲ ਪਾਉਂਦਾ, ਜਿਸ ਕਾਰਨ ਉਹ ਆਪਣੇ ਟੈਲੈਂਟ ਨੂੰ ਲੈ ਕੇ ਉੱਭਰ ਨਹੀਂ ਪਾਉਂਦੇ। ਤਾਂ ਅੱਜ ਅਭੇ ਸਾਡੇ ਨਾਲ ਮੌਜੂਦ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅਭੇ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਬਸ ਵਧੀਆ। ਤਾਂ ਤੁਸੀਂ, ਮੈਂ ਸੁਣਿਆ ਤੁਸੀਂ ਬਹੁਤ ਸੋਹਣੀ ਸਿੰਗਿੰਗ ਕਰਦੇ ਹੋ, ਤਾਂ ਇੱਕ ਵਾਰ ਪਹਿਲਾਂ ਸੁਣ ਲਈਏ ਵੀ ਤੁਸੀਂ ਕਿਹੋ ਜਿਹੀ ਸਿੰਗਿੰਗ ਕਰਦੇ ਹੋ?
ਖੂਫੀਆ ਰਿਪੋਰਟ ਆਈ ਲੰਡਨੋਂ, ਜਿੱਥੇ ਤੂੰ ਕਰਾਇਆ ਜਾ ਕੇ ਵਿਆਹ ਨੀ। ਖੂਫੀਆ ਰਿਪੋਰਟ ਆਈ ਲੰਡਨੋਂ, ਜਿੱਥੇ ਤੂੰ ਕਰਾਇਆ ਜਾ ਕੇ ਵਿਆਹ ਨੀ।
ਚੰਦਰੀਏ ਸਾਨੂੰ ਕੱਢ ਦਿਲ ਚੋਂ, ਲਿਆ ਕਿਸੇ ਹੋਰ ਨੂੰ ਵਸਾ ਨੀ। ਖੂਫੀਆ ਰਿਪੋਰਟ ਆਈ ਲੰਡਨੋਂ, ਜਿੱਥੇ ਤੂੰ ਕਰਾਇਆ ਜਾ ਕੇ ਵਿਆਹ ਨੀ। ਖੂਫੀਆ ਰਿਪੋਰਟ ਆਈ ਲੰਡਨੋਂ, ਜਿੱਥੇ ਤੂੰ ਕਰਾਇਆ ਜਾ ਕੇ ਵਿਆਹ ਨੀ।
ਬਹੁਤ ਸੋਹਣੀ ਆਵਾਜ਼ ਆ ਤੁਹਾਡੀ, ਤੇ ਇਹ ਗਾਣਾ ਤੁਸੀਂ ਆਪ ਲਿਖਿਆ ਸੀ?
ਨਹੀਂ ਨਹੀਂ ਜੀ, ਇਹ ਕਿਸੇ ਆਰਟਿਸਟ ਦਾ ਹੈ ਜੀ, ਬਹੁਤ ਪੁਰਾਣਾ ਗਾਣਾ ਜੀ, ਕਿਉਂਕਿ ਮੈਂ ਪੁਰਾਣੇ ਆਰਟਿਸਟਾਂ ਨੂੰ ਬਹੁਤ ਹੀ ਜ਼ਿਆਦਾ ਸੁਣਦਾ ਰਿਹਾ, ਦਵਿੰਦਰ ਕੋਹੀਨੂਰ ਜੀ ਨੂੰ, ਹੈ ਨਾ, ਉਸਤਾਦ ਮਾਸ਼ਾ ਅਲੀ ਜੀ ਨੂੰ, ਚਮਕੀਲਾ ਜੀ ਨੂੰ। ਅਤੇ ਮੈਂ ਜਿਹੜਾ ਕੁਝ ਵੀ ਸਿੱਖਿਆ ਪੁਰਾਣੇ ਆਰਟਿਸਟਾਂ ਨੂੰ ਸੁਣ ਕੇ ਸਿੱਖਿਆ ਜੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਜਿਹੜੀ ਨਵੀਂ ਗਾਇਕੀ ਹੈ ਉਹ ਤਾਂ ਸੁਣਨੇ ਲਾਇਕ ਹੈਗੀ ਨਹੀਂ, ਹੈ ਨਾ। ਜੇ ਦੇਖਿਆ ਜਾਵੇ ਵੀ ਆਪਾਂ ਜੇ ਸੋਚੀਏ ਵੀ ਉਹਨਾਂ 'ਚੋਂ ਕੋਈ ਚੰਗੀ ਸਿੱਖ ਮਿਲ ਜੂਗੀ, ਹੈ ਨਾ, ਸਿੱਧੂ ਬਾਈ ਦੇ ਗਾਣਿਆਂ 'ਚ ਹੈ ਦਮ, ਹੈ ਨਾ। ਬਾਈ ਦੇ ਗਾਣੇ ਸੁਣ ਕੇ ਲੱਗਦਾ ਕਿ ਹਾਂ ਗੱਲਬਾਤ ਹੈ। ਉਹ ਬਾਈ ਤਾਂ ਹੀ ਇਸ ਦੁਨੀਆ ਤੋਂ ਸ਼ਾਇਦ ਪਬਲਿਕ ਨੇ ਜਾਂ ਦੁਨੀਆ ਨੇ, ਉਹਨਾਂ ਦੇ ਜਿਹੜੇ ਹੇਟਰ ਸੀਗੇ ਉਹਨਾਂ ਨੇ ਉਹਨੂੰ ਰਹਿਣ ਨਹੀਂ ਦਿੱਤਾ, ਕਿਉਂਕਿ ਉਹ ਸੱਚ ਬੋਲਦਾ ਸੀ। ਸੱਚ ਬੋਲਣ ਵਾਲੇ ਦੀ ਵੈਲਿਊ ਤਾਂ ਹੈ, ਪਰ ਜੇ ਦੇਖਿਆ ਜਾਵੇ ਥੋੜ੍ਹੇ ਟਾਈਮ ਵਾਸਤੇ ਹੁੰਦੀ ਹੈ। ਪਰ ਮੈਂ ਚਾਹੁੰਦਾ ਕਿ ਮੈਂ ਵੀ ਜ਼ਿੰਦਗੀ ਦੇ ਵਿੱਚ ਸੱਚ ਬੋਲਾਂ। ਮੈਂ ਨਹੀਂ ਚਾਹੁੰਦਾ ਕਿ ਅਵਾ ਤਵਾ ਕੁਛ ਵੀ ਬੋਲੀ ਜਾਵਾਂ। ਮੈਂ ਹਮੇਸ਼ਾ ਸੱਚ ਲਈ ਆਵਾਜ਼ ਚੱਕਾਂਗਾ ਅਤੇ ਚੱਕਦਾ ਰਹਾਂਗਾ।
ਤੁਹਾਡਾ ਮਤਲਬ ਕਿੱਥੋਂ ਸ਼ੌਂਕ ਜਾਗਿਆ ਕਿ ਸਿੰਗਿੰਗ ਕਰਨੀ? ਕਿਉਂਕਿ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਹੈ ਨਾ, ਆਪਾਂ ਕਈ ਹੋਰ ਸ਼ੌਂਕ ਪਾ ਸਕਦੇ, ਸਿੰਗਿੰਗ ਦਾ ਸ਼ੌਂਕ ਕਿੱਥੋਂ ਮਤਲਬ ਤੁਹਾਡੇ ਵਿੱਚ ਜਾਗਿਆ?
ਮੈਂ ਜਦੋਂ ਜਦੋਂ ਆਪਣਾ ਛੋਟਾ ਸੀਗਾ ਨਾ, ਮਤਲਬ ਤੁਸੀਂ ਮੰਨ ਲਓ 8 ਕੁ ਸਾਲ ਦਾ ਸੀਗਾ ਮੈਂ, ਅਤੇ ਸਾਰੇ ਜਿਹੜੇ ਨਾਲ ਦੇ ਯਾਰ ਮਿੱਤਰ ਹੁੰਦੇ ਨੇ, ਸਾਰੇ ਕਹਿੰਦੇ ਨੇ ਕਿ ਪੰਪ ਦਿੰਦੇ ਨੇ ਕਿ ਅਬੇ ਆਹ ਗਾਣਾ ਸੁਣਾ ਦੇ, ਅਬੇ ਲੋਹੜੀ 'ਤੇ ਗਾਣਾ ਸੁਣਾ ਦੇ, ਦੀਵਾਲੀ 'ਤੇ ਗਾਣਾ ਸੁਣਾ ਦੇ, ਹੈ ਨਾ। ਅਤੇ ਜਦੋਂ ਥੋੜ੍ਹਾ ਥੋੜ੍ਹਾ ਅੱਗੇ ਵਧਿਆ ਅਤੇ ਜਦੋਂ ਮੈਨੂੰ ਇੱਕ ਵਧੀਆ ਜਗ੍ਹਾ, ਵਧੀਆ ਬੜੇ ਸਕੂਲ ਦੇ ਵਿੱਚ, ਹਾਈ ਸਕੂਲ ਦੇ ਵਿੱਚ ਮੈਨੂੰ ਮੌਕਾ ਮਿਲਿਆ, ਕਹਿ ਰਹੇ ਵੀ ਤੁਸੀਂ ਕੁਛ ਸੁਣਾਓ, ਹੈ ਨਾ। ਅਤੇ ਮੈਂ ਰਵਿੰਦਰ ਗਰੇਵਾਲ ਜੀ ਦਾ ਗਾਣਾ ਸੁਣਾਇਆ ਸੀਗਾ ਉੱਥੇ।
ਕਿਹੜਾ ਗਾਣਾ ਸੁਣਾਇਆ ਸੀ, ਉਹ ਵੀ ਸੁਣਾ ਦਿਓ।
ਉਹ ਮੈਮ ਸੀਗਾ, ਦੁਨੀਆ ਦੇ ਸਾਰੇ ਇਤਿਹਾਸ ਭਾਵੇਂ ਫੋਲ ਵੇਖੋ, ਸਿੱਖ ਕੌਮ ਜੈਸਾ ਇਤਿਹਾਸ ਕੋਈ ਹੋਣਾ ਨਹੀਂ। ਇਹ ਗਾਣਾ ਸੀਗਾ। ਮੈਂ ਨਹੀਂ, ਮੈਂ ਐਕਚੁਅਲੀ ਭੁੱਲ ਗਿਆ, ਮੈਨੂੰ ਬੋਲ ਬੋਲ ਯਾਦ ਨੇ।
ਤੁਹਾਨੂੰ ਯਾਦ ਹੈ?
ਅਤੇ ਜਦੋਂ ਮੈਂ ਗਾਇਆ ਸੀਗਾ ਤਾਂ ਉੱਥੇ ਬਹੁਤ ਸਾਰੇ ਬੱਚੇ ਸੀਗੇ, ਹੈ ਨਾ, ਆਡੀਅੰਸ ਸੀਗੀ, ਅਤੇ ਉਹਨਾਂ ਨੇ ਸਾਰਿਆਂ ਨੇ ਕਲੈਪ ਕੀਤੀ, ਮੈਨੂੰ ਬਹੁਤ ਵਧੀਆ ਲੱਗਿਆ। ਅਤੇ ਮੈਂ ਨਾ ਫਿਰ ਉਸੇ ਟਾਈਮ ਹੀ ਸੋਚ ਲਿਆ ਕਿ ਜੇ ਬਣਨਾ ਤਾਂ ਕਲਾਕਾਰ ਹੀ ਬਣਨਾ ਆ। ਅਤੇ ਮੈਂ ਉਸ ਤੋਂ ਬਾਅਦ ਫਿਰ ਮੈਮ ਮੈਂ ਇਸ ਟਰੈਕ ਦੇ ਉੱਤੇ ਜਾਣਾ ਸ਼ੁਰੂ ਕਰਤਾ, ਹੈ ਨਾ। ਬਹੁਤ ਲੋਕਾਂ ਨੇ ਮੈਨੂੰ ਸਮਝਾਇਆ, ਮੇਰੀ ਮਾਤਾ ਸ਼੍ਰੀ ਨੇ ਮੈਨੂੰ ਸਮਝਾਇਆ, ਮੇਰੇ ਬਾਪੂ ਨੇ ਸਮਝਾਇਆ ਨਾ, ਕਾਫੀ ਮੇਰੇ ਯਾਰ ਮਿੱਤਰਾਂ ਨੇ ਸਮਝਾਇਆ ਕਿ ਨਸ਼ੇ ਦੇ ਵੱਲ ਨਾ ਜਾਈਂ, ਹੈ ਨਾ, ਕਿਉਂਕਿ ਨਸ਼ਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਸਾਡੀ ਵੋਕਲ ਨੂੰ ਖਰਾਬ ਕਰ ਸਕਦਾ। ਕਹਿ ਰਹੇ ਜੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਤਾਂ ਨਸ਼ੇ ਤੋਂ ਦੂਰ ਰਹਿਣਾ ਆ, ਹੈ ਨਾ। ਅੱਛੀ ਚੀਜ਼ਾਂ ਨੂੰ ਅਬਜ਼ੋਰਬ ਕਰੋ, ਹੈ ਨਾ, ਪਰ ਬੁਰੀਆਂ ਚੀਜ਼ਾਂ ਵੀ ਅਬਜ਼ੋਰਬ ਹੁੰਦੀਆਂ ਨੇ ਨਾਲ ਦੀ ਨਾਲ, ਕਿਉਂਕਿ ਜੇ ਬੁਰਾਈ ਹੈਗੀ ਤਾਂ ਅੱਛਾਈ ਵੀ ਹੈਗੀ ਆ।
ਤੇ ਤੁਸੀਂ ਫਿਰ ਜਦੋਂ ਸਿੰਗਿੰਗ ਸਟਾਰਟ ਕਰ ਦਿੱਤੀ ਹੈ ਨਾ, ਉਸ ਤੋਂ ਬਾਅਦ ਮਤਲਬ ਪਹਿਲਾ ਗਾਣਾ ਕਿਹੜਾ ਰਿਲੀਜ਼ ਕੀਤਾ ਸੀਗਾ ਤੁਸੀਂ ਆਪਣਾ?
ਮੈਂ ਜਦੋਂ ਪਹਿਲਾ ਗਾਣਾ ਕੀਤਾ ਸੀਗਾ, ਮਤਲਬ ਮੇਰੇ ਫਰੈਂਡਾਂ ਨੇ ਮੇਰੀ ਮਦਦ ਕੀਤੀ, ਹੈ ਨਾ। ਇੱਕ ਮੇਰੇ ਨਾਲ ਇੱਕ ਬੰਦੇ ਦਾ ਉੱਠਣਾ ਬੈਠਣਾ ਸੀਗਾ, ਜ਼ੀਰਕਪੁਰ ਤੋਂ ਨੇ, ਅਮਿਤ ਬੈਨੀਪਾਲ, ਪੰਚਕੂਲੇ ਦੇ ਨੇ ਉਹ, ਅਤੇ ਜ਼ੀਰਕਪੁਰ ਉਹਨਾਂ ਦਾ ਆਪਣਾ ਸ਼ੋਪ ਵਗੈਰਾ ਆ। ਅਤੇ ਉਹਨਾਂ ਨੇ ਚਲੋ ਜੀ ਥੋੜ੍ਹਾ ਬਹੁਤਾ ਉਹਨਾਂ ਨੇ ਪੈਸਾ ਲਾਇਆ ਮੇਰੇ 'ਤੇ, ਹੈ ਨਾ, ਥੋੜ੍ਹਾ ਬਹੁਤਾ ਮੈਂ ਲਾਇਆ, ਹੈ ਨਾ। ਨੌਕਰੀ ਨੁਕਰੀ ਕਰਕੇ 7,000 ਰੁਪਏ ਮੈਮ ਤਨਖਾਹ ਹੁੰਦੀ ਸੀਗੀ, 5-5 ਹਜ਼ਾਰ ਰੁਪਏ ਇਨਵੈਸਟਮੈਂਟ ਕਰਕੇ ਥੋੜ੍ਹਾ ਬਹੁਤਾ ਯਾਰ ਦੋਸਤਾਂ ਨੇ ਸਪੋਰਟ ਕੀਤੀ ਅਤੇ ਉੱਥੋਂ ਮੈਂ ਪਹਿਲਾ ਗਾਣਾ ਗਾਇਆ ਸੀਗਾ।
ਪਹਿਲਾ ਗਾਣਾ ਆਪਣਾ ਲਿਖਿਆ ਹੋਇਆ, ਲਿਖਿਆ ਵੀ ਤੁਸੀਂ ਸੀਗਾ?
ਨਹੀਂ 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 ਨਹੀਂ, ਮੈਂ
ਲਿਖਿਆ ਮਤਲਬ ਕਿਸੇ ਦੇ ਲਿਰਿਕਸ ਤੁਸੀਂ ਗਾਏ ਸੀਗੇ। ਕਿਹੜਾ ਗਾਣਾ ਸੀਗਾ ਉਹ ਪਹਿਲਾ ਗਾਣਾ ਤੁਹਾਡਾ?
ਹੋ ਕਦੀ ਹੁੰਦਾ ਸੀ ਰਕਾਨੇ ਫੈਨ ਤੇਰੀ ਤੋਰ ਦਾ, ਨਸ਼ਾ ਰਹਿੰਦਾ ਸੀ ਰਕਾਨੇ ਮੈਨੂੰ ਤੇਰੀ ਲੋਰ ਦਾ। ਮਿੱਠੀ ਜੀ ਆਵਾਜ਼ ਮੇਰੇ ਕੰਨੀ ਪੈਂਦੀ ਆ, ਹੋ ਮੈਨੂੰ ਏ ਜੀ ਏ ਜੀ ਕਹਿਣ ਵਾਲਾ ਸੁਣਿਆ ਗਈ। ਹੋ ਤੂੰ ਤਾਂ ਯਾਰੀ ਲਾ ਕੇ ਪੱਟ ਗਈ ਸੀ ਪੁੱਤ ਜੱਟ ਦਾ, ਹੁਣ ਸਿੱਧੇ ਰਾਹ ਤੇ ਪਾਉਣ ਵਾਲੀ ਮੈਨੂੰ ਆ ਗਈ। ਯਾਰੀ ਲਾ ਕੇ ਪੱਟ ਗਈ ਸੀ ਪੁੱਤ ਜੱਟ ਦਾ, ਹੁਣ ਸਿੱਧੇ ਰਾਹ ਤੇ ਪਾਉਣ ਵਾਲੀ ਮੈਨੂੰ ਆ ਗਈ।
ਲੋਕਾਂ ਤੋਂ ਕਿਹੋ ਜਿਹਾ ਪਿਆਰ ਮਿਲਿਆ ਸੀਗਾ?
ਲੋਕਾਂ ਤੋਂ ਪਿਆਰ ਪਹਿਲੇ ਗਾਣੇ 'ਚ ਜੀ ਦੇਖੋ, ਕਿਉਂਕਿ ਮੈਨੂੰ ਕੋਈ ਜਾਣਦਾ ਨਹੀਂ ਸੀਗਾ, ਹੈ ਨਾ, ਜਿੰਨਾ ਕੁ ਥੋੜ੍ਹਾ ਬਹੁਤਾ ਮਿਲਿਆ ਵਧੀਆ ਮਿਲਿਆ। ਮੇਰਾ 1.5 ਲੱਖ ਕ੍ਰੋਸ ਗਿਆ ਗਾਣਾ, 2 ਲੱਖ, ਹੈ ਨਾ, ਠੀਕ ਲੱਗਿਆ, ਹੈ ਨਾ। ਦੇਖੋ, ਫਸਟ ਆਰਟਿਸਟ ਵਾਸਤੇ ਪਹਿਲਾ ਗਾਣਾ ਇੰਨਾ ਜ਼ਿਆਦਾ ਜਾਣਾ ਮੇਰੇ ਵਾਸਤੇ ਗਰਵ ਵਾਲੀ ਗੱਲ ਹੈ ਕਿ ਹਾਂ ਚਲੋ ਮੈਨੂੰ ਪਬਲਿਕ ਨੇ ਸਪੋਰਟ ਕੀਤੀ ਹੈ ਨਾ ਉਸ ਟਾਈਮ। ਪਰ ਮੈਮ ਉਸ ਤੋਂ ਬਾਅਦ ਆਪਾਂ ਵੀ ਆਪਣੇ ਕੋਲੋਂ ਕਿੰਨੀ ਵਾਰ ਲਾ ਸਕਦੇ ਹਾਂ? 7000 ਦੀ ਨੌਕਰੀ ਕਰਨ ਵਾਲਾ ਕਿੰਨੇ ਗਾਣੇ ਕਰਾ ਲੂਗਾ?
ਹਾਲ ਹੀ ਦੇ ਵਿੱਚ ਵੀ ਤੁਹਾਡਾ ਇੱਕ ਗਾਣਾ ਆਇਆ, ਆਪਾਂ ਸੁਣਿਆ ਸੀਗਾ, ਉਹ ਵੀ ਸੁਣਾ ਦਿਓ।
ਹੋ ਤੋੜ ਕੇ ਪੁਰਾਣਿਆਂ ਨਾ ਨਵਿਆਂ ਨਾ ਜੋੜਦਾ, ਸ਼ਹਿਰ ਆ ਕਪੱਤਾ ਨਿੱਤ ਕਿੰਨੇ ਦਿਲ ਤੋੜਦਾ। ਉਹ ਰੂਹਾਂ ਕੋਲੋਂ ਜਿਸਮ ਛੜਾ ਤੇ ਕਿੰਨੇ ਚਿਰ ਦੇ, ਕੱਪ ਕੌਫੀਆਂ ਦੇ ਪੀਂਦੇ ਕੈਫਿਆਂ 'ਚ ਮਿਲਦੇ। ਹੋ ਨਵਿਆਂ ਨੂੰ ਦਿਲ 'ਚ ਫਲੈਟ ਦੇ ਤਾਂ ਪੱਕਾ, ਕੰਧਾਂ ਕੱਚੀ ਤੇ ਨਿਸ਼ਾਨ ਇਸ਼ਕ ਦੇ ਛੱਡ ਕੇ। ਉਹ ਰੋਂਦੀਆਂ ਮਸ਼ੂਕਾਂ ਪਿੰਡ ਧੂਏ ਦੇ ਬਹਾਨਿਆਂ ਨਾ, ਆਸ਼ਿਕ ਜਿਨ੍ਹਾਂ ਦੇ ਚੰਡੀਗੜ੍ਹ ਆ ਕੇ ਛੱਡ ਗਏ। ਔਰ ਰੋਂਦੀਆਂ ਮਸ਼ੂਕਾਂ ਪਿੰਡ ਧੂਏ ਦੇ ਬਹਾਨਿਆਂ ਨਾ, ਆਸ਼ਿਕ ਜਿਨ੍ਹਾਂ ਦੇ ਚੰਡੀਗੜ੍ਹ ਆ ਕੇ ਛੱਡ ਗਏ। ਇੱਕ ਟਾਹਣੀ ਤੋਂ ਦੂਜੀ ਟਾਹਣੀ ਦਿਲ ਪਰਿੰਦਾ ਆ, ਮਰ ਗਏ ਅਸੀਂ ਕਦੋਂ ਦੇ ਸੱਜਣਾ ਜਿਸਮ ਜਿੰਦਾ ਆ। ਮਰ ਗਏ ਅਸੀਂ ਕਦੋਂ ਦੇ ਸੱਜਣਾ ਜਿਸਮ ਜਿੰਦਾ ਆ।
ਤੇ ਤੁਸੀਂ ਫਿਰ ਜਦੋਂ ਆਪਣਾ ਇਹ ਸਿੰਗਿੰਗ ਦੀ ਲਾਈਨ ਤੁਸੀਂ ਫੜੀ ਹੈ ਨਾ, ਸਟਰਗਲ ਲਾਈਫ ਕਿਹੋ ਜਿਹੀ ਰਹੀ? ਕਿਉਂਕਿ ਤੁਸੀਂ ਦੱਸਿਆ ਕਿ ਮਤਲਬ ਘਰੋਂ ਵੀ ਪੈਸਾ ਲਾਉਣ ਲਈ ਇੰਨਾ ਨਹੀਂ ਸੀਗਾ, ਤਾਂ ਫਿਰ ਤੋਂ ਤੁਹਾਡਾ ਸਟਰਗਲ ਲਾਈਫ ਕਿਹੋ ਜਿਹੀ ਰਹੀ ਹੈ?
ਦੇਖੋ ਮੈਮ, ਜੇ ਦੇਖਿਆ ਜਾਵੇ ਸਟਰਗਲ ਕਰਨਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਆ, ਕਿਉਂਕਿ ਸਟਰਗਲ ਤੋਂ ਬਿਨਾਂ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਪੈਸਾ ਕਿੱਥੋਂ ਆਇਆ ਤੇ ਕਿੱਥੇ ਗਿਆ। ਜੇ ਬੰਦਾ ਡਾਊਨ ਹੋਏਗਾ, ਜੇ ਅੱਪ ਜਾਏਗਾ, ਫਿਰ ਉਹਨੂੰ ਆਪਣਾ ਡਾਊਨ ਦਾ ਪਤਾ ਹੋਣਾ ਜ਼ਰੂਰੀ ਹੈ ਅਤੇ ਉਹਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ ਕਿ ਮੇਰਾ ਪਿਛੋਕੜ ਕੀ ਸੀ। ਕਈ ਆਰਟਿਸਟ ਕੀ ਕਰਦੇ ਨੇ ਮੈਮ, ਜਦੋਂ ਕੁਝ ਬਣ ਜਾਂਦੇ ਨੇ ਫਿਰ ਉਹ ਗੱਲ ਵੀ ਨਹੀਂ ਕਰਦੇ।
ਯਾਰ ਮਿੱਤਰ ਲਾ ਲਓ ਜਾਂ ਕੁਛ ਵੀ ਹੈ ਨਾ, ਆਪਣੇ ਨਾਲ ਦੇ ਗੱਡੀ ਇੱਦਾਂ ਫਾਂਹ ਦੇ ਕੇ ਲਾਗ ਨੂੰ ਲੰਘ ਜਾਂਦੀ ਹੈ ਅਤੇ ਨਾਲ ਵਾਲੇ ਬੰਦੇ ਨੂੰ ਪੁੱਛਦੇ ਨਹੀਂ ਹੈਗੇ।
ਤੁਹਾਨੂੰ ਫੈਮਿਲੀ ਸਪੋਰਟ ਕਿਹੋ ਜਿਹੀ ਰਹੀ ਇਸ ਫੀਲਡ ਦੇ ਵਿੱਚ ਆਉਣ ਦੇ ਲਈ? ਫਾਈਨੈਂਸ਼ੀਅਲੀ ਵੀ ਅਸੀਂ ਕਹਿ ਲਈਏ ਕਿ ਤਾਂ ਕਿਹੋ ਜਿਹੀ ਸਪੋਰਟ ਰਹੀ?
ਮੈਮ, ਜੇ ਦੇਖੀ ਜਾਵੇ ਫੈਮਿਲੀ ਦੀ ਸਪੋਰਟ ਮੈਨੂੰ ਸਟਾਰਟਿੰਗ 'ਚ ਨਹੀਂ ਸੀਗੀ, ਮਤਲਬ ਮੇਰੀ ਮਾਤਾ ਸ਼੍ਰੀ ਦੀ ਸਪੋਰਟ ਸੀਗੀ, ਮੇਰੇ ਬਾਪੂ ਸ਼੍ਰੀ ਦੀ ਨਹੀਂ ਬਿਲਕੁਲ ਸਪੋਰਟ ਸੀਗੀ, ਕਿਉਂਕਿ ਸਾਰੇ ਰਿਸ਼ਤੇਦਾਰ ਕਹਿੰਦੇ ਸੀਗੇ ਹੈ ਨਾ, ਸਾਰੇ ਪੜੋਸੀ ਕਹਿੰਦੇ ਸੀਗੇ, ਕਿਹੜੇ ਕੰਮੀ ਪਾਤਾ ਤੂੰ ਆਪਣਾ ਮੁੰਡਾ, ਸਰਦਾਰ ਜੀ ਕਿਹੜੇ ਕੰਮੀ ਪਾਤਾ ਤੁਸੀਂ ਆਪਣਾ ਮੁੰਡਾ, ਇਹਨੂੰ ਕੋਈ ਕੰਮ ਕੁੰਮ ਸਿਖਾਓ ਹੈ ਨਾ, ਕਿੱਥੇ ਤੁਸੀਂ ਕਿਹੜੇ ਕੰਮੀ ਪਾਤਾ, ਮਤਲਬ ਇਹ ਗਲਤ ਹੈ, ਹੈ ਨਾ। ਅਤੇ ਪਰ ਫਿਰ ਮੇਰੀ ਮਾਤਾ ਸ਼੍ਰੀ ਨਾਲ ਮੇਰੇ ਬਾਪੂ ਕਹਿੰਦੇ ਸੀਗੇ ਵੀ ਇਹਨੂੰ ਹਟਾ ਦੇ ਹੈ ਨਾ, ਸਕੂਲ 'ਚੋਂ ਹਟਾ ਦੇ, ਕਿੱਥੇ ਲਾ ਤਾ ਤੂੰ 10-15 ਹਜ਼ਾਰ ਰੁਪਏ ਉੱਥੇ ਦੇਨੀ ਹੈ ਸਿੱਖਣ ਦੇ, ਯੇ ਵੋ ਵਗੈਰਾ। ਅਤੇ ਮਾਤਾ ਸ਼੍ਰੀ ਕਹਿੰਦੇ ਵੀ ਜੋ ਮਰਜ਼ੀ ਹੋ ਜੇ ਕਿ ਮੈਂ ਆਪਣੇ ਮੁੰਡੇ ਨੂੰ ਅੱਗੇ ਕਰਨਾ ਹੀ ਕਰਨਾ, ਚਾਹੇ ਕੁਛ ਹੋ ਜੇ। ਕਹਿੰਦੇ ਚਾਹੇ ਮੈਂ ਝਾੜੂ ਮਾਰ ਕੇ ਇਹਨੂੰ ਅੱਗੇ ਪੜ੍ਹਾਵਾਂ, ਪਰ ਉਹਨਾਂ ਨੇ ਮੈਨੂੰ ਦੇਖੋ ਜੀ ਪੜ੍ਹਾਇਆ ਹੈ ਨਾ। ਮੇਰੀ ਮਾਤਾ ਸ਼੍ਰੀ ਨੇ ਬਹੁਤ ਜ਼ਿਆਦਾ ਸਟਰਗਲ ਕੀਤਾ ਹੈ ਨਾ ਮੇਰੇ ਵਾਸਤੇ, ਜਿੰਨਾ ਵੀ ਕੀਤਾ ਨਾ ਬਹੁਤ ਜ਼ਿਆਦਾ ਕੀਤਾ, ਮੈਂ ਦੱਸ ਨਹੀਂ ਸਕਦਾ ਉਸ ਚੀਜ਼ ਨੂੰ ਕਿ ਕਿੰਨਾ ਜ਼ਿਆਦਾ ਉਹਨਾਂ ਨੇ ਮੇਰੇ ਵਾਸਤੇ ਸਟਰਗਲ ਕੀਤਾ। ਝਾੜੂ ਮਾਰ ਮਾਰ ਕੇ, ਤੁਸੀਂ ਮੰਨੋਗੇ ਮੈਮ, ਉਹਨਾਂ ਨੇ ਸਾਨੂੰ ਪਾਲਿਆ, ਮੇਰੀ ਸਕੂਲਾਂ ਦੀ ਫੀਸ, ਮੇਰੀ ਮਿਊਜ਼ਿਕ ਦੀ ਫੀਸ ਭਰੀ। ਪਰ ਰਿਸ਼ਤੇਦਾਰ ਸਾਰੇ ਇਹ ਕਹਿੰਦੇ ਸੀਗੇ ਕੀ ਬੰਦਾ ਏ ਹੈ ਨਾ, ਕਿਹੜੀ ਕੰਮੀ ਪੈ ਗਿਆ।
ਹੁਣ ਜਦੋਂ ਉਹ ਦੇਖਦੇ ਨੇ ਕਿ ਤੁਸੀਂ ਤੁਹਾਡੇ ਗਾਣੇ ਜਿਹੜੇ ਨੇ ਉਹ ਵਧੀਆ ਜਾ ਰਹੇ ਨੇ, ਹਿੱਟ ਜਾ ਰਹੇ ਨੇ, ਤਾਂ ਹੁਣ ਉਹਨਾਂ ਨੂੰ ਕਿਹੋ ਜਿਹਾ ਲੱਗਦਾ ਹੈ?
ਹੁਣ ਉਹਨਾਂ ਨੂੰ ਮੈਮ ਬਹੁਤ ਵਧੀਆ ਲੱਗਦਾ ਹੈ ਨਾ। ਮੇਰਾ ਬਾਪੂ ਵੀ ਕਹਿੰਦਾ, ਹੁਣ ਤਾਂ ਮੇਰਾ ਬਾਪੂ ਜਦੋਂ ਯਾਰ ਮਿੱਤਰ ਉਹਨਾਂ ਦੇ ਆਉਂਦੇ ਨੇ, ਪੋਸਟਰ ਕੱਢ ਕੱਢ ਕੇ ਦਿਖਾਉਂਦੇ ਨੇ ਕਿ ਅੱਬੇ ਦਾ ਇਹ ਗਾਣਾ ਆਇਆ ਨਾ, ਇਹ ਗਾਣਾ ਆਇਆ। ਚਲੋ ਰੱਬ ਦੀ ਦਇਆ ਨਾਲ ਇੱਕ ਦੋ ਇੰਟਰਵਿਊ ਹੋਰ ਹੋਇਆ ਚੈਨਲਾਂ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਇਹਨਾਂ ਨੇ, ਜਿਨ੍ਹਾਂ ਨੇ ਮੇਰੀ ਆਵਾਜ਼ ਸੁਣੀ ਹੈ ਨਾ, ਪਬਲਿਕ ਤੱਕ ਪਹੁੰਚਾਇਆ ਮੇਰੀ ਆਵਾਜ਼ ਨੂੰ। ਰੱਬ ਦੀ ਦਇਆ ਨਾਲ ਜੀ ਗਾਣਾ ਸੋਹਣਾ ਚੱਲ ਰਿਹਾ ਇਸ ਟਾਈਮ, ਚੰਡੀਗੜ੍ਹ ਨੰਬਰ 1 'ਤੇ ਚੱਲ ਰਿਹਾ, ਇੰਸਟਾਗ੍ਰਾਮ 'ਤੇ ਟਰੈਂਡਿੰਗ 'ਤੇ ਚੱਲ ਰਿਹਾ, YouTube 'ਤੇ ਵਧੀਆ, ਕਿ ਉਮੀਦ ਹੈ ਕਿ ਗਾਣਾ ਮੇਰਾ 1 ਮਿਲੀਅਨ ਹੋ ਜਾਏਗਾ ਜਲਦੀ।
ਤੇ ਹੁਣ ਜਿਵੇਂ ਕਿ ਤੁਸੀਂ ਗਾਉਂਦੇ ਹੋ, ਤਾਂ ਹੁਣ ਦੇ ਜਿੰਨੇ ਵੀ ਸਿੰਗਰ ਨੇ, ਹੈ ਨਾ, ਮਤਲਬ ਕਾਫੀ ਸਿੰਗਰ ਨੇ, ਵਧੀਆ ਗਾਉਂਦੇ ਵੀ ਨੇ, ਤੁਸੀਂ ਕਿਸ ਨੂੰ ਜ਼ਿਆਦਾ ਸੁਣਨਾ ਪਸੰਦ ਕਰਦੇ ਹੋ, ਕਿਸ ਦੇ ਜ਼ਿਆਦਾ ਫੈਨ ਹੋ?
ਮੈਂ ਜ਼ਿਆਦਾਤਰ ਜੀ ਮਾਸ਼ਾ ਅਲੀ ਜੀ ਨੂੰ ਸੁਣਦਾ ਹੈ ਨਾ, ਹੁਨਰ ਸਿੱਧੂ ਵੀਰਾ ਉਹਨਾਂ ਨੂੰ ਸੁਣਦਾ, ਗੁਲਾਬ।
ਹੁਨਰ ਸਿੱਧੂ।
ਹਾਂਜੀ, ਹੁਨਰ ਸਿੱਧੂ ਅਤੇ ਗੁਲਾਬ ਸਿੱਧੂ ਬਾਈ ਹੈ, ਸਿੱਧੂ ਬਾਈ ਨੂੰ ਸੁਣਦੇ ਹਾਂ, ਸਿੱਧੂ ਮੂਸੇਵਾਲਾ ਹੈ ਨਾ। ਦੇਖੋ ਜੀ, ਜਦੋਂ ਉਹ ਦੁਨੀਆ 'ਚ ਸੀਗਾ, ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਮੈਂ ਕੋਈ ਝੂਠ ਨਹੀਂ ਕਹੂੰਗਾ, ਜਦੋਂ ਸੀਗੇ ਮੈਂ ਉਹਨਾਂ ਦੇ ਗਾਣੇ ਬਿਲਕੁਲ ਨਹੀਂ ਸੁਣੇ ਹੈ ਨਾ, ਪਰ ਜਦੋਂ
ਕਾਫੀ ਲੋਕ ਇਹੀ ਗੱਲ ਕਹਿੰਦੇ ਨੇ ਕਿ ਜਦੋਂ ਸੀਗੇ, ਬਟ ਜਦੋਂ ਦਾ ਇੱਦਾਂ ਹੋਇਆ ਵੀ ਉਹਨਾਂ ਦੇ ਗਾਣੇ ਕਾਫੀ ਜ਼ਿਆਦਾ ਲੋਕ ਸੁਣਨ ਲੱਗ ਗਏ।
ਹਾਂਜੀ, ਜਦੋਂ ਉਹ ਗਏ ਨਾ, ਜਿਸ ਦਿਨ ਮਤਲਬ ਪਤਾ ਲੱਗਿਆ ਕਿ ਉਹਨਾਂ ਦੀ ਡੈਥ ਹੋ ਗਈ ਹੈ ਨਾ, ਅਤੇ ਬਹੁਤ ਹੀ ਜ਼ਿਆਦਾ ਇੱਕ ਮਨ ਭਰ ਆਇਆ ਹੈ ਨਾ। ਅਤੇ ਫਿਰ ਮੈਂ ਉਹਨਾਂ ਦੇ ਗਾਣੇ ਸੁਣੇ, ਗਾਣਿਆਂ ਦੇ ਵਿੱਚ ਮੈਮ ਰਿਐਲਿਟੀ ਸੀਗੀ ਹੈ ਨਾ, ਅਤੇ ਮੈਂ ਵੀ ਇਹੀ ਸੋਚਦਾ ਕਿ ਬੰਦਾ ਰਿਐਲਿਟੀ ਬੋਲਦਾ ਸੀ, ਸ਼ਾਇਦ ਤਾਂ ਹੀ ਦੁਨੀਆ ਤੋਂ ਚਲੇ ਗਿਆ ਹੈ ਨਾ।
ਤੁਸੀਂ ਵੀ ਉੱਦਾਂ ਹੀ ਕਰਨਾ ਚਾਹੁੰਦੇ ਹੋ, ਉਹਨਾਂ ਨੂੰ ਫੋਲੋ ਕਰਨਾ ਚਾਹੁੰਦੇ ਹੋ ਵੀ ਮੈਂ ਹਰ ਗਾਣੇ ਦੇ ਵਿੱਚ ਇੱਕ ਰਿਐਲਿਟੀ ਲੈ ਕੇ ਆਵਾਂ?
ਹਾਂਜੀ, ਮੈਂ ਵੀ ਇਹੀ ਚਾਹੁੰਦਾ। ਦੇਖੋ ਜੀ, ਮਰਨਾ ਤਾਂ ਅੱਜ ਸਾਰਿਆਂ ਨੇ ਹੈ, ਚਾਹੇ ਕੋਈ ਕੱਲ੍ਹ ਮਰ ਜੇ, ਚਾਹੇ ਕੋਈ ਅੱਜ ਮਰ ਜੇ, ਪਰ ਸੱਚਾਈ ਬੋਲ ਕੇ ਮਰੋ ਤਾਂ ਕਿ ਆਪਣੇ ਆਪ 'ਤੇ ਗਰਵ ਹੋਵੇ ਕਿ ਹਾਂ ਯਾਰ, ਮੈਂ ਕੁਛ ਗਲਤ ਕੰਮ ਕਰਕੇ ਨਹੀਂ ਮਰਿਆ, ਸੱਚਾਈ ਪਿੱਛੇ ਮਰਿਆ ਹੈ ਨਾ। ਅਤੇ ਸਿੱਧੂ ਬਾਈ ਇੱਦਾਂ ਹੀ ਸੀਗਾ, ਉਹਦੇ ਵਰਗਾ ਮੈਂ ਕਹਿੰਦਾ ਆਰਟਿਸਟ ਕੋਈ ਬਣ ਨਹੀਂ ਸਕਦਾ, ਉਹਦੀ ਕਾਪੀ ਵੀ ਨਹੀਂ ਕਰ ਸਕਦਾ।
ਜੇ ਦੇਖਿਆ ਜਾਵੇ।
ਤੁਸੀਂ ਵੀ ਕੱਟੜ ਫੈਨ ਲੱਗਦੇ ਹੋ ਨਾ?
ਹਾਂਜੀ, ਸਿੱਧੂ ਬਾਈ ਦੇ ਕੱਟੜ ਫੈਨ ਆ ਜੀ।
ਹੋਰ ਆਪਣੇ ਜਿਵੇਂ ਲਾਈਫ ਦੇ ਬਾਰੇ ਸਾਨੂੰ ਹੋਰ ਕੁਛ ਤੁਸੀਂ ਦੱਸੋ, ਜਿਵੇਂ ਕਿ ਸਟਰਗਲ, ਤੁਹਾਡੇ ਮਦਰ ਨੇ ਤੁਹਾਨੂੰ ਝਾੜੂ ਮਾਰ ਮਾਰ ਕੇ ਪੜ੍ਹਾਇਆ, ਉਸ ਦੇ ਬਾਰੇ ਕੁਛ ਦੱਸੋ ਸਾਨੂੰ।
ਮੇਰੀ ਮਾਤਾ ਸ਼੍ਰੀ ਜੀ ਦੇਖੋ, ਕਿਸੇ ਫੈਕਟਰੀ 'ਚ ਉਹਨਾਂ ਨੂੰ 2000 ਮਿਲਦੇ ਨੇ, ਕਿਸੇ ਫੈਕਟਰੀ 'ਚ 5000 ਮਿਲਦੇ ਨੇ। ਜਿੱਦਾਂ ਵੀ ਕਰਕੇ ਉਹਨਾਂ ਨੇ ਮੈਨੂੰ ਪੜ੍ਹਾਇਆ ਹੈ ਨਾ, ਮਤਲਬ ਫੈਮਿਲੀ ਦੀ ਬਹੁਤ ਜ਼ਿਆਦਾ ਸਪੋਰਟ ਰਹੀ ਹੈ। ਜੇ ਪੜੋਸੀਆਂ ਪੜੂਸੀਆਂ ਦੇਖੇ ਕੋਈ ਸਪੋਰਟ ਨਹੀਂ। ਤੁਸੀਂ ਮੰਨੋਗੇ ਮੈਮ, ਕੋਈ ਜਦੋਂ ਮੇਰਾ ਗਾਣਾ ਵੀ
ਰਿਸ਼ਤੇਦਾਰੀ ਦੇ ਵਿੱਚੋਂ ਸਪੋਰਟ?
ਰਿਸ਼ਤੇਦਾਰੀ ਦੇ ਵਿੱਚ ਮੈਮ ਕੋਈ ਸਪੋਰਟ ਨਹੀਂ, ਕੋਈ ਗਾਣਾ ਵੀ ਨਹੀਂ ਸ਼ੇਅਰ ਕਰਦਾ। ਜੇ ਦੇਖਿਆ ਜਾਵੇ, ਜਦੋਂ ਮੈਂ ਗਾਣਾ ਕਿਸੇ ਆਪਣੇ ਰਿਸ਼ਤੇਦਾਰ ਨੂੰ ਭੇਜਦਾ ਨਾ, ਦੇਖ ਕੇ ਛੱਡ ਦਿੰਦੇ। ਇਹ ਨਹੀਂ ਹੈਗਾ ਕਿ ਅੱਗੇ ਗਾਣੇ ਨੂੰ ਸ਼ੇਅਰ ਕਰਦੇ ਆ ਨਾ। ਤੁਹਾਡੀ ਫੈਮਿਲੀ 'ਚੋਂ ਆ, ਤੁਹਾਡੇ ਪਰਿਵਾਰ ਦਾ ਮੁੰਡਾ ਹੈ ਨਾ, ਕੁਛ ਵੀ ਲਾ ਲਓ, ਕੁਛ ਤਾਂ ਉਹਨਾਂ ਦਾ ਮੈਂ ਲੱਗਦਾ ਹੀ ਆ। ਜਿਹੜੇ ਰੀਅਲ ਰਿਸ਼ਤੇਦਾਰ ਨੇ, ਕੋਈ ਸਪੋਰਟ ਸਪੂਰਟ ਨਹੀਂ। ਮੈਂ ਕਹਿੰਦਾ ਹਜੇ ਨਾ ਜਿਨ੍ਹਾਂ ਨਾਲ ਅਸੀਂ ਗੱਲਬਾਤ ਨਹੀਂ ਕਰਦੇ, ਉਹ ਮੇਰੇ ਗਾਣੇ ਨੂੰ ਸ਼ੇਅਰ ਕਰ ਦਿੰਦੇ ਨੇ, ਹੈ ਨਾ। ਮੈਂ ਔਨ ਕੈਮਰਾ ਕਹਿ ਰਿਹਾ, ਜਿਹੜੇ ਮੇਰੇ ਗਾਣੇ ਨੂੰ ਸ਼ੇਅਰ ਕਰਦੇ ਨੇ ਉਹਨਾਂ ਨੂੰ ਪਤਾ ਲੱਗ ਜਾਏਗਾ ਮੈਂ ਕਿਹਦੀ ਗੱਲ ਕਰ ਰਿਹਾ। ਉਹ ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਮੇਰਾ ਗਾਣਾ ਸ਼ੇਅਰ ਕਰਦੇ ਨੇ, ਕਮੈਂਟ ਵੀ ਆਏ ਹੁੰਦੇ ਨੇ, ਧੰਨਵਾਦ ਕਰਦਾ ਮੈਂ ਉਹਨਾਂ ਦਾ।
ਅਭੇ ਦੇ ਮਾਤਾ ਸ਼੍ਰੀ ਵੀ ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਤਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਕਿਵੇਂ ਦਾ ਲੱਗਦਾ ਹੈ ਕਿ ਇੰਨੀ ਮਿਹਨਤ ਤੁਸੀਂ ਕੀਤੀ ਸੀਗੀ ਤੇ ਅੱਜ ਤੁਹਾਡੀ ਮਿਹਨਤ ਜਿਹੜੀ ਹੈ ਉਹ ਖਰੀ ਉਤਰੀ?
ਹਾਂਜੀ ਮੈਡਮ ਜੀ, ਸਾਡੀ ਮਿਹਨਤ ਪੱਲੇ ਪੜ ਗਈ। ਜੌਨ ਸਾ ਛੋਟਾ ਛੋਟਾ ਕੰਮ ਕਰਕੇ ਆਪਣੇ ਬੱਚਿਆਂ ਨੂੰ ਕਰ ਕਰਕੇ ਅੱਗੇ ਕਰਿਆ, ਸਕੂਲ ਮਾ, ਕਾਲਜ ਮਾ, ਫੀਸ ਕਾ ਹਰ ਵਾਰੀ ਕਿੰਨੇ ਪੈਸੇ ਮਿਲਦੇ। ਫੈਕਟਰੀਆਂ ਵਾਲੇ 50 ਰੁਪਈਏ, 40 ਰੁਪਈਏ ਦਿਹਾੜੀ ਦਿੰਦੇ ਆ, 40 ਰੁਪਈਏ, 50 ਰੁਪਈਏ ਦਿਹਾੜੀ ਦਿੰਦੇ। ਤੋ ਅੱਜ ਕਿਤੇ 20-25 ਸਾਲ ਮਾ ਮੇਰੇ ਕਰ ਕਰਕੇ ਕੋਈ 2000 ਦਿੰਦਾ, ਕੋਈ 1500 ਦਿੰਦਾ, ਕੋਈ 3000 ਦਿੰਦਾ, ਕਹੀਂ ਪੰਜ ਪਰ ਵੀ ਹੋ ਜਾ ਬਾਤ ਜੀ। ਬਸ ਅੱਜ ਥੋੜ੍ਹਾ ਜਿਹਾ ਉਸ ਘਰ ਦੇ ਠੀਕ ਲੱਗ ਰਹੇ ਆ, ਤੋ ਬੱਚਿਆਂ ਦਾ ਵੀ ਕੰਮ ਠੀਕ ਲੱਗ ਰਿਹਾ, ਖੁਸ਼ੀ ਵੀ ਹੋ ਰਹੀ ਆ ਵੀ ਹਾਂ ਸਾਡਾ ਬੱਚਾ ਲੱਗ ਗਿਆ, ਸਿਰੇ ਲੱਗ ਗਿਆ। ਸਾਡੇ ਬੱਚੇ ਨੇ ਅੱਛਾ ਕੰਮ ਕਰਿਆ, ਕੋਈ ਨਸ਼ਾ ਨਹੀਂ ਕਰਿਆ, ਕੋਈ ਗਲਤ ਬੱਚਿਆਂ ਦੇ ਗੈਲ ਨਹੀਂ, ਕੋਈ ਚੋਰੀ ਕਾ ਨਹੀਂ, ਕਾਸੀ ਦਾ ਕੋਈ ਐਸਾ ਗਲਤ ਉਲਾਂਭਾ ਨਹੀਂ ਆਇਆ ਬਾਹਰ ਤੇ। ਪਰ ਸਾਡੀ ਮਿਹਨਤ ਪਰ ਸਾਨੂੰ ਬਹੁਤ ਉਹ ਆ, ਕਦੀ ਕਿਸੇ ਕੀ ਚੋਰੀ ਨਹੀਂ ਕਰੀ, ਕਦੀ ਕਿਸੇ ਨੂੰ ਬਗੈਰ ਨਜਾਇਜ਼ ਗਲਤ ਨਹੀਂ ਬੋਲਦੇ। ਪਰ ਅੱਜ ਕੱਲ੍ਹ ਐਸਾ ਵੀ ਚੋਰ ਨੂੰ ਚੋਰ ਨਹੀਂ ਕਹਿੰਦੇ, ਸਹੀ ਬੰਦੇ ਨੂੰ ਚੋਰ ਹਮੇਸ਼ਾ ਕਹਿੰਦੇ ਆ। ਪਰ ਸਾਡੇ ਬੱਚਿਆਂ ਨੇ ਕਦੀ ਐਸਾ ਕੰਮ ਨਹੀਂ ਕਰਿਆ, ਨਾ ਕਿਸੇ ਦੇ ਬੱਚੇ 'ਤੇ ਅਸੀਂ ਜਲੀਏ, ਨਾ ਕਿਸੇ ਨੂੰ ਗਲਤ ਕਹੀਏ। ਹਰੇਕ ਬੱਚੇ ਨੂੰ ਕਹਾਂ, ਬੇਟੇ ਇਹ ਨਾ ਕੰਮ ਕਰੋ, ਇਹ ਨਾ ਕਰੋ, ਇਹ ਇੱਕ ਕੰਮ ਕਰੋ, ਨੌਕਰੀ ਕਰੋ, ਤਨਖਾਹ ਕਮਾਓ, ਆਪਣੇ ਪੈਸਿਆਂ ਦਾ ਖਾਓ। ਮਤਲਬ ਅੱਜ ਬਹੁਤ ਖੁਸ਼ੀ, ਦੋ ਬੱਚੇ ਨੇ ਮੇਰੇ ਪਾਸ, ਦੋਏ ਮੇਰੇ ਅੱਛੇ ਆ ਬੱਚੇ, ਬਹੁਤ ਵਧੀਆ ਕਮਾ ਰਹੇ ਆ, ਖਾ ਰਹੇ ਆ। ਖੁਸ਼ੀ ਹੁੰਦੀ ਆ ਦੇਖ ਕੇ, ਇਕੱਲੇ ਪਏ ਵੀ ਸੋਚ ਕੇ ਲੱਗਦਾ ਵੀ ਹਾਂ ਮੈਂ ਅੱਛਾ ਆਪਣੇ ਬੱਚਿਆਂ ਨੂੰ ਅੱਛੀ ਅਕਲ ਦਈ ਆ, ਮਤਲਬ ਕੋਈ ਗਲਤ ਰਾਏ ਨਹੀਂ ਦਈ। ਕਦੀ ਮਾੜੇ ਕੰਮ ਮੈਂ ਆਪਣੇ ਬੱਚੇ ਨੂੰ ਕਦੀ ਲੁਕਾਉਂਦੀ ਨਹੀਂ ਹੈਗੀ ਵੀ ਬੱਚੇ ਕੀ ਮਦਦ ਕਰੋ, ਵੀ ਬੱਚੇ ਨੇ ਗਲਤ ਕੰਮ ਕਰ ਦਿਆ। ਮੈਂ ਤੋ ਸੋਚਦੀ ਹਾਂ ਵੀ ਜੋ ਬੱਚਾ ਗਲਤ ਕੰਮ ਕਰਦਾ ਉਸਕੀ ਕਦੀ ਮਦਦ ਨਾ ਕਰੋ, ਉਸਨੂੰ ਕਹਿ ਕੇ ਉਸਕੇ ਮਤਲਬ ਸ਼ਿਕਾਇਤ ਕਰੋ ਵੀ ਹਾਂ ਇਹ ਬੱਚਾ ਗਲਤ ਆ, ਕਿਉਂਕਿ ਬੱਚੇ ਨੂੰ ਇਹ ਨਾ ਪਤਾ ਲੱਗੇ ਵੀ ਮੇਰਾ ਮਾਂ ਬਾਪ ਮੇਰੀ ਮਦਦ ਕਰ ਰਿਹਾ। ਜੋ ਜਿਸ ਬੱਚੇ ਕੀ ਆਪਾਂ ਮਦਦ ਕਰਾਂ ਨਾ ਗਲਤ ਕੰਮ ਦੀ, ਚੋਰੀ ਕੀ, ਨਸ਼ਾ ਕੀ, ਕਿਉਂਕਿ ਉਹ ਬੱਚੇ ਕਾ ਹੱਥ ਜ਼ਿਆਦਾ ਖੁੱਲ੍ਹਦਾ, ਫਿਰ ਉਸ ਬੱਚੇ ਨੂੰ ਡਰ ਨਹੀਂ ਰਹਿੰਦਾ ਹੈਗਾ।
ਜੇ ਨਹੀਂ ਕਰੂੰਗੇ, ਫਿਰ ਉਹਨੂੰ ਐਂ ਕਰੂਗਾ ਵੀ ਮੇਰੀ ਮਾਂ ਤੋਂ ਮੈਨੂੰ ਛਡਾਉਣੇ ਕੀ ਨਹੀਂ, ਤੋ ਮੈਨੂੰ ਕੁੱਟੂਗੇ, ਮੈਨੂੰ ਫੜ ਕੇ ਲੈ ਜੂਗੇ, ਮੈਨੂੰ ਜੇਲ੍ਹ ਕਰੂੰਗੇ। ਤੋ ਇਸ ਬੱਚੇ ਨੂੰ ਡਰ ਚਾਹੀਦਾ ਇਸ ਗੱਲ ਦਾ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਅਸੀਂ ਚਾਹਾਂਗੇ ਕਿ ਜਿੰਨੇ ਵੀ ਤੁਸੀਂ ਗਾਣੇ ਅੱਜ ਤੱਕ ਰਿਲੀਜ਼ ਕੀਤੇ, ਜਿਹੜਾ ਤੁਹਾਡਾ ਸੁਪਨਾ ਹੈ ਉਹ ਜ਼ਰੂਰ ਪੂਰਾ ਹੋਵੇ। ਤਾਂ ਆਹ ਸੀਗੀ ਸਾਡੀ ਗੱਲਬਾਤ, ਜੋ ਕਿ ਨਵੇਂ ਸਿੰਗਰ ਹੁਣ ਉੱਠਣ ਵਾਲੇ ਨੇ, ਤਾਂ ਅਸੀਂ ਜ਼ਰੂਰ ਚਾਹਾਂਗੇ ਜਿਹੜੇ ਇਹਨਾਂ ਦੇ ਗਾਣੇ ਨੇ ਉਹ ਬਹੁਤ ਜ਼ਿਆਦਾ ਜਿਹੜੇ ਕਿ ਹਿੱਟ ਜਾਣ, ਇਹਨਾਂ ਨੂੰ ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਪਿਆਰ ਮਿਲੇ। ਤਾਂ ਇਹੋ ਜਿਹੀਆਂ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਨਿਸ਼ਾਨ ਦੇ ਨਾਲ।